ਧੰਨ ਗੁਰੂ ਅਰਜਨ ਦੇਵ ਮਹਾਰਾਜ ਦੇ ਦਰਸ਼ਨ ਕਰਨ ਜਦੋਂ ਸੰਗਤ ਆਉਂਦੀ ਹੈ ਨਾ, ਪਿਪਲੀ ਸਾਹਿਬ ਜਿੱਥੇ ਅਸਥਾਨ ਹੈ ਉੱਥੇ ਖਲੋਤੀ ਹੈ ਸੰਗਤ, ਸਤਿਗੁਰਾਂ ਦੇ ਦਰਸ਼ਨਾਂ ਨੂੰ ਲੋਚਦੀ ਹੈ। ਤੇ ਸੰਗਤ ਜੀ, ਧੰਨ ਗੁਰੂ ਅਰਜਨ ਦੇਵ ਮਹਾਰਾਜ ਮਾਤਾ ਜੀ ਨੂੰ, ਮਾਤਾ ਗੰਗਾ ਜੀ ਆਪਣੇ ਮਹਿਲ ਨੂੰ ਕਹਿਣ ਲੱਗੇ ਵੀ ਸੰਗਤ ਆਈ ਹੋਈ ਹੈ ਦਰਸ਼ਨਾਂ ਨੂੰ। ਗੰਗਾ ਜੀ, ਸੰਗਤ ਮੇਰੇ ਦਰਸ਼ਨਾਂ ਦੇ ਲਈ ਰੁਕ ਸਕਦੀ ਹੈ, ਪਰ ਮੈਂ ਸੰਗਤ ਦੇ ਦਰਸ਼ਨਾਂ ਬਿਨਾਂ ਨਹੀਂ ਰਹਿ ਸਕਦਾ। ਕਹਿੰਦੇ ਸ਼ਾਮ ਦਾ ਟਾਈਮ ਸੀ, ਰਾਤ ਦਾ ਟਾਈਮ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਹੁਕਮ ਕੀਤਾ, ਤੁਸੀਂ ਦੇਗ ਤਿਆਰ ਕਰੋ, ਸੰਗਤਾਂ ਦੀ ਸੇਵਾ ਦੇ ਵਿੱਚ ਚੱਲੀਏ। ਤੇ ਸਤਿਗੁਰੂ ਮਾਤਾ ਜੀ ਨੂੰ ਕਹਿੰਦੇ ਨੇ, ਤੇ ਉਧਰ ਸੰਗਤ ਹੈ ਜਿਹੜੀ ਬੜੀ ਦੂਰੋਂ ਕਾਬਲ ਕੰਧਾਰ ਤੋਂ ਆਈ ਹੋਈ ਹੈ, ਤੇ ਉਹ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰਦੀ ਹੈ, ਮਹਾਰਾਜ ਕਿਰਪਾ ਕਰੋ, ਸਾਨੂੰ ਦਰਸ਼ਨ ਦਿਦਾਰੇ ਦਿਓ। ਆਓ ਆਪਾਂ ਵੀ ਇੱਕ ਧਾਰਨਾ ਪੜ੍ਹੀਏ ਭਾਈ। ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ।
ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ।
ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ।
ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ।
ਤੇਰਿਆਂ ਦੀਦਾਰਿਆਂ ਨੂੰ, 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 ਤੇਰਿਆਂ ਦੀਦਾਰਿਆਂ ਨੂੰ।
ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ।
ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ, ਮਨ ਲੋਚਦਾ ਤਰਸਦੀਆਂ ਅੱਖੀਆਂ ਤੇਰਿਆਂ ਦੀਦਾਰਿਆਂ ਨੂੰ।
ਦਰਸ਼ਨ ਪਿਆਸੀ ਦਿਨ ਉਸ ਰਾਤ, ਚਿਤਵੋਂ ਅਨੰਦਨ ਨੀਤ, ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ।
ਪਿੱਪਲੀ ਸਾਹਿਬ ਦੇ ਅਸਥਾਨ ਤੋਂ ਸੰਗਤ ਦਰਸ਼ਨਾਂ ਲਈ ਲੋਚਦੀ ਹੈ। ਮਹਾਰਾਜ ਸ਼ਾਮ ਦਾ ਟਾਈਮ ਹੋ ਗਿਆ ਹੈ, ਰਾਤ ਪੈ ਗਈ ਹੈ, ਪਰ ਮਨ ਹੈ ਜਿਹੜਾ ਉਹ ਤੜਫ ਰਿਹਾ ਹੈ ਤੁਹਾਡੇ ਦਰਸ਼ਨਾਂ ਨੂੰ। ਕਿਉਂਕਿ ਲੱਗੀਆਂ ਵਾਲਿਆਂ ਨੂੰ ਪਤਾ ਹੈ ਸੰਗਤ ਜੀ, ਕਹਿਣੀਆਂ ਸੌਖੀਆਂ ਨੇ, ਪਰ ਜਿਨ੍ਹਾਂ ਦੇ ਉੱਤੇ ਬੀਤਦੀਆਂ ਨੇ ਨਾ, ਉਹਨਾਂ ਗੁਰਸਿੱਖਾਂ ਦੇ ਇਤਿਹਾਸ ਪੜ੍ਹ ਕੇ, ਉਹਨਾਂ ਗੁਰਸਿੱਖਾਂ ਨੂੰ ਪੁੱਛ ਕੇ ਵੇਖੀਏ। ਤੇ ਜਦੋਂ ਕਹਿੰਦੇ ਸੰਗਤ ਇਦਾਂ ਅਰਦਾਸਾਂ ਕਰਦੀ ਹੈ, ਧੰਨ ਗੁਰੂ ਅਰਜਨ ਦੇਵ ਮਹਾਰਾਜ ਮਾਤਾ ਗੰਗਾ ਜੀ ਨੂੰ ਕਹਿਣ ਲੱਗੇ, ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰੋ, ਸੰਗਤ ਦੀ ਸੇਵਾ ਕਰੀਏ ਚੱਲ ਕੇ। ਸੰਗਤ ਦਰਸ਼ਨਾਂ ਨੂੰ ਲੋਚਦੀ ਹੈ, ਉਹ ਸਵੇਰੇ ਹੋ ਸਕਦਾ ਹੈ ਪਰ ਸੰਗਤ ਦਰਸ਼ਨ ਕਰ ਲਵੇ, ਪਰ ਮੇਤੋਂ ਨਹੀਂ ਰਿਹਾ ਜਾਂਦਾ। ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕੀਤੀ, ਜਲ ਪਾਣੀ ਨਾਲ ਲਿਆ, ਪਿੱਪਲੀ ਸਾਹਿਬ ਦੇ ਅਸਥਾਨ ਤੇ ਸਤਿਗੁਰੂ ਮਾਤਾ ਗੰਗਾ ਜੀ ਆਏ ਨੇ, ਭੇਸ ਵਟਾਇਆ ਹੋਇਆ ਹੈ ਤੇ ਸੰਗਤ ਨੂੰ ਆਵਾਜ਼ ਦਿੱਤੀ, ਜਥੇਦਾਰ ਜੀ ਸਾਵਧਾਨ ਹੋਵੋ, ਸੰਗਤ ਉੱਠ ਕੇ ਬੈਠੀ ਹੈ। ਤੇ ਸਤਿਗੁਰਾਂ ਨੂੰ ਕਿਸੇ ਨੇ ਸਿਆਣਿਆ ਨਹੀਂ, ਕਿਉਂਕਿ ਇਹ ਵੀ ਹਰ ਇੱਕ ਦੇ ਭਾਗਾਂ ਵਿੱਚ ਨਹੀਂ ਆਉਂਦਾ। ਜਿਸ ਤੋਂ ਉਹ ਤਾਂ ਉਹੀ ਸਿਆਣ ਸਕਦਾ ਰੱਬ ਨੂੰ ਜਿਹਦੇ ਤੇ ਰੱਬ ਆਪ ਕਿਰਪਾ ਕਰੇ। ਜਿਸ ਤੋਂ ਜਣਾਹੇ ਸੋਈ ਜਨ ਜਾਣੇ, ਹਰ ਗੁਣ ਸਾਧੀ ਆਖ ਵਖਾਣੇ। ਜਿਹਦੇ ਤੇ ਆਪ ਦਇਆ ਕਰ ਦਵੇ ਉਹਨੂੰ ਹੀ ਸਿਆਣ ਆਉਂਦੀ ਹੈ ਨਾ। ਭੇਸ ਵਟਾਇਆ, ਚਾਦਰ ਦੀ ਬੁੱਕਲ ਮਾਰੀ ਹੈ ਤੇ ਜਥੇਦਾਰ ਜੀ ਨੇ ਅਰਦਾਸ ਕੀਤੀ, ਕਹਿੰਦੇ ਚਾਰ ਪਾਤਸ਼ਾਹੀਆਂ ਦਾ ਨਾਂ ਲੈ ਕੇ ਸਤਿਗੁਰ ਜੀ ਤੁਹਾਡਾ ਪਿਆਰਾ ਗੁਰਸਿੱਖ ਸੰਗਤ ਦੀ ਸੇਵਾ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਇਆ ਹੈ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਬੜੇ ਪ੍ਰਸੰਨ ਹੋਏ, ਅੱਜ ਮੈਨੂੰ ਇੱਕ ਗੁਰਸਿੱਖ ਨੇ ਗੁਰਸਿੱਖ ਦਾ ਖਿਤਾਬ ਦਿੱਤਾ ਹੈ। ਮੈਂ ਨਹੀਂ ਚਾਹੁੰਦਾ ਸੀ ਗੁਰਤਾ ਗੱਦੀ ਤੇ ਗੁਰੂ ਬਣਨਾ, ਉਹ ਮੇਰੇ ਪਿਤਾ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਮਰਜ਼ੀ ਸੀ ਮੈਨੂੰ ਗੁਰਤਾ ਗੱਦੀ ਤੇ ਬਿਠਾਇਆ ਹੈ, ਪਰ ਅੱਜ ਮੈਨੂੰ ਗੁਰਸਿੱਖਾਂ ਨੇ ਗੁਰਸਿੱਖੀ ਦਾ ਖਿਤਾਬ ਦੇ ਦਿੱਤਾ ਹੈ। ਕਹਿੰਦੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕੜਾਹ ਪ੍ਰਸ਼ਾਦ ਦੀ ਦੇਗ ਆਪ ਵਰਤਾਉਂਦੇ ਨੇ, ਸੰਗਤ ਹੱਥੋਂ ਲੈ ਕੇ ਛਕ ਰਹੀ ਹੈ ਤੇ ਬਜ਼ੁਰਗ ਸਰੀਰ ਸਨ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਉਹਨਾਂ ਬਜ਼ੁਰਗ ਸਰੀਰਾਂ ਦੀ ਮੁੱਠੀ ਚਾਪੀ ਵੀ ਕੀਤੀ ਹੈ ਸੰਗਤ ਜੀ। ਧੰਨ ਮਾਤ ਗੰਗਾ ਜੀ ਜਲ ਪਾਣੀ ਵਰਤਾ ਰਹੇ ਨੇ। ਕਹਿੰਦੇ ਬਜ਼ੁਰਗਾਂ ਦੀਆਂ ਜਦੋਂ ਸਤਿਗੁਰਾਂ ਨੇ ਚਰਨ ਫੜੇ ਤੇ ਇਦਾਂ ਲੱਤਾਂ ਘੁੱਟਣੀਆਂ ਕੀਤੀਆਂ ਨਾ, ਐਸਾ ਆਨੰਦ ਬਣਿਆ, ਕਿਉਂਕਿ ਜਦੋਂ ਉਹ ਆਪ ਪਰਮੇਸ਼ਰ ਦੇ ਕਰ ਕਮਲ ਲੱਗੇ ਨੇ ਤੇ ਸਰੀਰਾਂ ਦੇ ਦਰਦ ਹੀ ਦੂਰ ਹੋ ਗਏ ਸਨ, ਸਰੀਰਾਂ ਦੇ ਦਰਦ ਦੂਰ ਹੋ ਗਏ।
ਤੇ ਜਦੋਂ ਉਹ ਕਿਉਂਕਿ ਨਿਮਰਤਾ ਦੇ ਪੁੰਜ ਨੇ ਸੇਵਾ ਕਰਕੇ ਵਿਖਾਈ ਹੈ। ਅੱਜ ਦਾ ਤਾਂ ਸਮਾਂ ਹੈ ਜੀ, ਮੱਥਾ ਨਾ ਟੇਕੋ, ਚਰਨਾਂ ਨੂੰ ਹੱਥ ਨਾ ਲਾਓ, ਕਿਉਂ ਨਮਸਕਾਰਾਂ ਕਰਦੇ ਹੋ, ਸੰਤਾਂ ਨੂੰ ਕਿਉਂ ਧੰਨ ਕਹਿੰਦੇ ਹੋ? ਪਰ ਬਾਣੀ ਧੰਨ ਕਹਿੰਦੀ ਹੈ ਭਾਈ, ਆਪਾਂ ਧੰਨ ਨਹੀਂ ਕਹਿੰਦੇ। ਮਹਾਰਾਜ ਕਹਿੰਦੇ ਧੰਨ ਸੋ ਕਾਗਦ ਕਲਮ ਧੰਨ, ਧੰਨ ਭਾਂਡਾ ਧੰਨ ਮਸ, ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਪਾਤਸ਼ਾਹ ਦਾ ਕਹਿੰਦੇ ਉਹ ਕਾਗਜ਼ ਧੰਨ ਹੈ ਜਿਹਦੇ ਉੱਤੇ ਪਰਮੇਸ਼ਰ ਦਾ ਨਾਮ ਲਿਖਿਆ ਗਿਆ, ਉਹ ਕਲਮ ਧੰਨ ਹੈ ਜਿਹਦੇ ਨਾਲ ਪਰਮੇਸ਼ਰ ਦੀ ਵਡਿਆਈ ਲਿਖੀ, ਉਹ ਮੱਛ ਸ਼ਾਹੀ ਧੰਨ ਹੈ ਜਿਹਦੇ ਨਾਲ ਉਸ ਪਰਮੇਸ਼ਰ ਦੀ ਵਡਿਆਈ ਨੂੰ ਲਿਖਿਆ। ਧੰਨ ਭਾਂਡਾ, ਉਹ ਭਾਂਡਾ ਧੰਨ ਹੈ ਜਿਹਦੇ ਵਿੱਚ ਸ਼ਾਹੀ ਘੋਲੀ ਗਈ ਪਰਮੇਸ਼ਰ ਦੀ ਵਡਿਆਈ ਨੂੰ ਲਿਖਣ ਲਈ। ਤੇ ਧੰਨ ਲਿਖਾਰੀ ਨਾਨਕਾ ਜਿਨ ਨਾਮ ਲਿਖਾਇਆ ਸੱਚ। ਕਹਿੰਦੇ ਉਹ ਲਿਖਾਰੀ ਵੀ ਧੰਨ ਹੈ ਜਿਹਨੇ ਗੁਰੂ ਦੀ ਵਡਿਆਈ ਉਸਤਤ ਲਿਖੀ। ਜਦੋਂ ਇੱਕ ਕਲਮ, ਇੱਕ ਭਾਂਡਾ, ਇੱਕ ਸ਼ਾਹੀ ਧੰਨ ਹੋ ਸਕਦੀ ਹੈ, ਤੇ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਭਾਈ ਰੱਬ ਦਾ ਨਾਮ ਲਿਖਿਆ ਗਿਆ ਹੋਵੇ, ਜਿਨ੍ਹਾਂ ਦਾ ਹਿਰਦਾ ਸਦਾ ਹੀ ਵਾਹਿਗੁਰੂ ਵਾਹਿਗੁਰੂ ਜਪਦਾ ਹੋਵੇ, ਉਹ ਧੰਨ ਕਿਵੇਂ ਨਹੀਂ ਹੈ? ਉਹ ਧੰਨ ਨੇ। ਜਦੋਂ ਗੁਰਸਿੱਖਾਂ ਦੀ ਸੇਵਾ ਕੀਤੀ ਤੇ ਕਹਿੰਦੇ ਆਰਾਮ ਵਿੱਚ ਹੋਏ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸੰਗਤਾਂ ਦੀ ਸੇਵਾ ਕਰ ਰਹੇ ਨੇ। ਪੱਖਾਂ ਫੇਰੀ ਪਾਣੀ ਢੋਵਾਂ, ਹਰ ਜਨ ਕੇ ਪੀਸਣ ਪੀਸ ਕਮਾਵਾਂ, ਨਾਨਕ ਕੀ ਪ੍ਰਭ ਪਾਸ ਵਿਨੰਤੀ, ਤੇਰੇ ਦਰਸ਼ਨ ਦੇਖਣ ਪਾ, ਤੇਰੇ ਜਨ ਦੇਖਣ ਪਾਵਾਂ। ਸੇਵਾ ਕਰ ਰਹੇ ਨੇ ਸੰਗਤਾਂ ਦੀ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਵੇਰ ਦਾ ਸਮਾਂ ਹੋਇਆ, ਹਜੇ ਵੀ ਕਿਸੇ ਨੇ ਨਹੀਂ ਸਿਆਣਿਆ ਸੰਗਤ ਦੇ ਵਿੱਚੋਂ, ਕਿਉਂਕਿ ਗੁਰੂ ਨੇ ਆਪਣੀ ਸਿਆਣ ਹੀ ਲੁਕੋਈ ਹੋਈ ਹੈ ਭਾਈ। ਅੱਜ ਵੀ ਆਪਣੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪ੍ਰਕਾਸ਼ ਨੇ, ਕਦੇ ਬਾਬਾ ਜੀ ਦੇ ਬਚਨ ਪੜ੍ਹਿਓ, ਬਾਬਾ ਨੰਦ ਸਿੰਘ ਮਹਾਰਾਜ ਦੇ, ਉਹ ਕਹਿੰਦੇ ਕੋਈ ਮੇਰੀ ਅੱਖ ਲੈ ਕੇ ਵੇਖੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅੱਖਰ ਅੱਖਰ ਗੁਰੂ ਨਾਨਕ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਅੱਖਰ ਅੱਖਰ ਗੁਰੂ ਨਾਨਕ ਹੈ, ਕੋਈ ਮੇਰੀ ਅੱਖ ਦੇ ਨਾਲ ਵੇਖੇ। ਪਰ ਜਿਹਨੂੰ ਵੇਖਣਾ ਆ ਗਿਆ। ਸਵੇਰ ਦਾ ਸਮਾਂ ਹੋਇਆ, ਸੰਗਤਾਂ ਦਰਸ਼ਨਾਂ ਨੂੰ ਚੱਲੀਆਂ ਨੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਮਾਤ ਗੰਗਾ ਜੀ ਵੀ ਨਾਲ ਤੁਰੇ ਜਾਂਦੇ ਨੇ। ਸੰਗਤਾਂ ਸ਼ਬਦ ਪੜ੍ਹਦੀਆਂ ਜਾਂਦੀਆਂ ਨੇ ਤੇ ਗੁਰੂ ਸਾਹਿਬ ਵੀ ਸ਼ਬਦ ਪੜ੍ਹਦੇ ਜਾਂਦੇ ਨੇ। ਤੇ ਜਦੋਂ ਕਹਿੰਦੇ ਜੋੜਿਆਂ ਦੇ ਵਿੱਚ ਜਾ ਕੇ ਅੰਮ੍ਰਿਤਸਰ ਦੇ ਸਾਹਿਬ ਦੇ ਗਏ ਤੇ ਜਥੇਦਾਰ ਕਹਿਣ ਲੱਗਾ ਵੀ ਕੋਈ ਇੱਕ ਜਣਾ ਜੋੜਿਆਂ ਦੀ ਸੇਵਾ ਵਿੱਚ ਰੁਕੋ, ਅਸੀਂ ਗੁਰੂ ਸਾਹਿਬ ਦੇ ਦੀਦਾਰ ਕਰੇ ਆਈਏ। ਸੰਗਤ ਵਾਰੀ-ਵਾਰੀ ਜਾਏਗੀ, ਇੱਕ ਜਣਾ ਜੋੜਿਆਂ ਦੀ ਸੇਵਾ ਵਿੱਚ ਰੁਕੇਗਾ। ਕਹਿੰਦੇ ਜਦੋਂ ਸੇਵਾ ਦੇ ਵਿੱਚ ਕੋਈ ਨਾ ਮੰਨਿਆ ਤੇ ਉਹ ਗੁਰਸਿੱਖ ਜਿਹੜਾ ਰਾਤ ਨੂੰ ਸੇਵਾ ਕਰਦਾ ਸੀ, ਉਹ ਕਹਿੰਦਾ ਜਥੇਦਾਰ ਜੀ ਤੁਸੀਂ ਜਾਓ, ਗੁਰੂ ਦੇ ਦੀਦਾਰ ਕਰ ਆਓ, ਮੈਂ ਜੋੜਿਆਂ ਦੀ ਸੇਵਾ ਵਿੱਚ ਬੈਠਾ। ਆਖੋ ਸਤਨਾਮ ਸ਼੍ਰੀ ਧੰਨ ਗੁਰੂ ਅਰਜਨ ਦੇਵ ਮਹਾਰਾਜ। ਕਹਿੰਦੇ ਮੈਂ ਬੈਠਾ ਸੇਵਾ ਦੇ ਵਿੱਚ, ਤੁਸੀਂ ਜਾਓ ਦਰਸ਼ਨ ਕਰਕੇ ਆਓ। ਚੌਂਕੀ ਤੇ ਜਦੋਂ ਦਰਸ਼ਨ ਕੀਤੇ ਗੁਰੂ ਸਾਹਿਬ ਨਹੀਂ ਹੈ। ਬਾਬਾ ਬੁੱਢਾ ਜੀ ਨੂੰ ਪੁੱਛਣਾ ਕੀਤਾ, ਬਾਬਾ ਜੀ ਅਸੀਂ ਗੁਰੂ ਸਾਹਿਬ ਦੇ ਦੀਦਾਰ ਕਰਨੇ ਨੇ। ਬਾਬਾ ਬੁੱਢਾ ਜੀ ਨੇ ਦੱਸਣਾ ਕੀਤਾ, ਰਾਤ ਦੇ ਗਏ ਹੋਏ ਨੇ, ਸੰਗਤ ਦੀ ਸੇਵਾ ਕਹਿੰਦੇ ਕਰਨੀ ਹੈ ਪਿੱਪਲੀ ਸਾਹਿਬ, ਨਾਲ ਮਾਤ ਗੰਗਾ ਜੀ ਨੇ। ਸੰਗਤ ਕਹਿਣ ਲੱਗੀ ਜੀ ਅਸੀਂ ਪਿੱਪਲੀ ਸਾਹਿਬ ਤੋਂ ਆਏ ਹਾਂ, ਗੁਰੂ ਸਾਹਿਬ ਤਾਂ ਆਏ ਕੋਈ ਨਹੀਂ, ਇੱਕ ਗੁਰਸਿੱਖ ਸੀ। ਕਹਿੰਦੇ ਬਾਬਾ ਬੁੱਢਾ ਜੀ ਨੇ ਅੱਖਾਂ ਨੂੰ ਮੀਟਣਾ ਕੀਤਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦਾ ਬਚਨ ਸੀ, ਬੁੱਢਿਆ ਤੇਰੇ ਤੋਂ ਕਦੇ ਓਹਲੇ ਨਾ ਹੋਸੀ। ਬਾਬਾ ਬੁੱਢਾ ਜੀ ਨੂੰ ਵਰਦਾਨ ਮਿਲਿਆ ਸੀ ਗੁਰੂ ਨਾਨਕ ਪਾਤਸ਼ਾਹ ਦਾ, ਬੁੱਢਿਆ ਤੇਰੇ ਤੋਂ ਕਦੇ ਓਹਲੇ ਨਾ ਹੋਸੀ। ਸੰਗਤ ਜੀ ਇੱਕ ਸੌ ਪੱਚੀ ਸਾਲ ਦੀ ਉਮਰ ਬਾਬੇ ਬੁੱਢੇ ਦੀ, ਇੱਕ ਸੌ ਤੇਰਾਂ ਸਾਲ ਗੁਰੂ ਨਾਨਕ ਦੇ ਘਰ ਦੀ ਸਿੱਖੀ ਕਮਾਈ ਹੈ। ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਛੇਵੇਂ ਪਾਤਸ਼ਾਹ ਤੱਕ ਸਤਿਗੁਰਾਂ ਦੀ ਗੁਰਤਾ ਗੱਦੀ ਦੀ ਰਸਮ ਬਾਬਾ ਬੁੱਢਾ ਜੀ ਨੇ ਕੀਤੀ। ਦੂਸਰੇ ਪਾਤਸ਼ਾਹ ਤੋਂ ਲੈ ਕੇ ਅੱਠ ਪਾਤਸ਼ਾਹੀਆਂ ਦੇ ਦੀਦਾਰ ਕੀਤੇ ਨੇ ਬਾਬਾ ਬੁੱਢਾ ਜੀ ਨੇ। ਤੇ ਗੁਰੂ ਨਾਨਕ ਪਾਤਸ਼ਾਹ ਦਾ ਬਚਨ ਸੀ, ਬੁੱਢਿਆ ਤੇਰੇ ਤੋਂ ਓਹਲੇ ਕਦੇ ਨਾ ਹੋਸੀ। ਜਦੋਂ ਕਹਿੰਦੇ ਅੱਖਾਂ ਮੀਟੀਆਂ ਤੇ ਬਾਬਾ ਬੁੱਢਾ ਜੀ ਨੇ ਇੱਕਦਮ ਅੱਖਾਂ ਖੋਲ੍ਹੀਆਂ, ਕਹਿਣ ਲੱਗੇ, ਉਹ ਭਲਿਓ ਪੁਰਸ਼ੋ, ਇਹ ਕੀ ਕਰ ਆਏ ਹੋ? ਗੁਰੂ ਨੂੰ ਤੁਸੀਂ ਜੋੜਿਆਂ ਦੇ ਵਿੱਚ ਬਿਠਾ ਆਏ ਹੋ। ਬਾਬਾ ਜੀ ਉਹ ਗੁਰੂ ਨਹੀਂ, ਉਹ ਤਾਂ ਇੱਕ ਗੁਰਸਿੱਖ ਸੀ ਜਿਹੜਾ ਸਾਡੀ ਸੇਵਾ ਦੇ ਵਿੱਚ ਰਾਤ ਦਾ ਹੈ। ਨਹੀਂ ਉਹ ਭਲਿਓ, ਉਹ ਗੁਰੂ ਹੈ, ਧੰਨ ਗੁਰੂ ਅਰਜਨ ਦੇਵ ਪ੍ਰਤੱਖ ਹਰ ਪਰਮੇਸ਼ਰ ਨੇ ਜਿਹੜੇ ਜੋੜਿਆਂ ਦੀ ਸੇਵਾ ਵਿੱਚ ਬੈਠੇ ਨੇ। ਬਾਬਾ ਬੁੱਢਾ ਜੀ ਉੱਠੇ, ਕਹਿੰਦੇ ਮਗਰ ਸੰਗਤਾਂ ਨੇ। ਸੰਗਤ ਜੀ ਜਦੋਂ ਬਾਬਾ ਬੁੱਢਾ ਜੀ ਨੇ ਜਾ ਕੇ ਬੇਨਤੀ ਕੀਤੀ, ਮਹਾਰਾਜ ਇਹ ਕੀ ਕਰਦੇ ਪਏ ਹੋ, ਕਿਰਪਾ ਕਰੋ, ਤੁਹਾਡਾ ਸਥਾਨ ਜੋੜਿਆਂ ਵਿੱਚ ਨਹੀਂ, ਤੁਹਾਡੇ ਬਿਨਾਂ ਸਿੰਘਾਸਣ ਸੁੰਨਾ ਪਿਆ ਹੈ, ਕਿਰਪਾ ਕਰੋ। ਸੰਗਤਾਂ ਵੀ ਰੋ ਰੋ ਬੇਨਤੀਆਂ ਕਰਦੀਆਂ ਨੇ, ਸੱਚੇ ਪਾਤਸ਼ਾਹ ਮੇਰੀ ਬਖਸ਼ ਕਤਾ, ਮੈਂ ਨਿਮਾਣਾ ਤੂੰ ਬੇਅੰਤ, ਤੇਰਾ ਅੰਤ ਨਾ ਜਾਣਾ। ਗਰੀਬ ਨਵਾਜ ਕਿਰਪਾ ਕਰੋ, ਤੁਸੀਂ ਆਪਣੀ ਸਿਆਣੀ ਦਿੱਤੀ ਕੋਈ ਨਹੀਂ, ਮੈਨੂੰ ਸਿਆਣੀ ਨਹੀਂ ਆਈ ਸਾਨੂੰ ਤੁਹਾਡੀ। ਸਤਿਗੁਰ ਜੀ ਭੁੱਲਾਂ ਬਖਸ਼ੋ ਸਾਡੀਆਂ, ਕਿਰਪਾ ਕਰੋ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨਹੀਂ ਭਾਈ ਨਹੀਂ। ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਬਾਬਾ ਬੁੱਢਾ ਜੀ ਤੁਸੀਂ ਗੁਰੂ ਨਾਨਕ ਦੇ ਦੀਦਾਰ ਕੀਤੇ ਨੇ, ਆਹ ਵੇਖੋ ਤਾਂ ਜੋੜਾ ਇਹ ਗੁਰੂ ਨਾਨਕ ਦਾ ਨਹੀਂ ਹੈ। ਕਹਿੰਦੇ ਜਦੋਂ ਬਾਬਾ ਬੁੱਢਾ ਜੀ ਨੇ ਜਿਹੜਾ ਹੱਥਾਂ ਦੇ ਵਿੱਚ ਜੋੜਾ ਸੀ ਨਾ ਸਤਿਗੁਰਾਂ ਦੇ, ਉਹ ਵੇਖਣਾ ਕੀਤਾ, ਏਦਾਂ ਭਾਸਿਆ ਜਿਵੇਂ ਗੁਰੂ ਨਾਨਕ ਦਾ ਜੋੜਾ ਹੋਵੇ। ਤੇ ਸੰਗਤਾਂ ਰੋ ਰਹੀਆਂ ਨੇ, ਬਰਲਾਪ ਕਰ ਰਹੀਆਂ ਨੇ, ਮਹਾਰਾਜ ਸਾਨੂੰ ਬਖਸ਼ੋ, ਕਿਰਪਾ ਕਰੋ, ਸਾਡੇ ਤੇ ਰਹਿਮਤਾਂ ਕਰੋ। ਸੰਗਤਾਂ ਕੀ ਪੜ੍ਹਦੀਆਂ ਨੇ, ਮਹਾਰਾਜ ਅਸੀਂ ਔਗੁਣਾਂ ਦੇ ਭਰੇ ਹੋਏ ਹਾਂ, ਬਖਸ਼ੋ ਸਾਨੂੰ ਗਰੀਬ ਨਵਾਜ। ਖੋਟੇ ਕਰਮ ਸੀ ਤੁਹਾਡੇ ਚਰਨਾਂ ਤੋਂ ਜਿਹੜਾ ਵਿਛੋੜਾ ਪਿਆ ਹੈ, ਮਹਾਰਾਜ ਸਾਡੇ ਤੇ ਕਿਰਪਾ ਕਰੋ, ਸਾਨੂੰ ਆਪਣੇ ਚਰਨਾਂ ਦੇ ਵਿੱਚ ਮਿਲਾਓ। ਖੋਟੇ ਕਰਮਾਂ ਨੇ ਵਿਛੋੜਿਆ ਤੇਰਿਆਂ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ।
ਖੋਟੇ ਕਰਮਾਂ ਨੇ ਵਿਛੋੜਿਆ ਤੇਰਿਆਂ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ।
ਜੀ ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ। ਜੀ ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ।
ਖੋਟੇ ਕਰਮਾਂ ਨੇ ਵਿਛੋੜਿਆ ਤੇਰਿਆਂ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰਿਆਂ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ।
ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਜੀ, ਕਿਰਪਾ ਕਰਕੇ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ।
ਕਿਰਪਾ ਕਰਕੇ ਜੀ ਮੇਲੋ ਬਾਬਾ ਜੀ, ਕਿਰਪਾ ਕਰਕੇ ਮੇਲੋ ਬਾਬਾ ਜੀ।
ਕਿਰਪਾ ਕਰਕੇ ਜੀ ਮੇਲੋ ਬਾਬਾ ਜੀ। ਕਿਰਪਾ ਕਰਕੇ ਜੀ, ਕਿਰਪਾ ਕਰਕੇ ਜੀ,
ਕਿਰਪਾ
ਕਰਕੇ ਜੀ
ਮੇਲੋ ਬਾਬਾ ਜੀ।
ਕਿਰਪਾ ਕਰਕੇ ਜੀ ਮੇਲੋ ਬਾਬਾ ਜੀ, ਕਿਰਪਾ ਕਰਕੇ ਮੇਲੋ ਬਾਬਾ ਜੀ।
ਕਿਰਪਾ ਕਰਕੇ ਜੀ ਮੇਲੋ ਬਾਬਾ ਜੀ, ਕਿਰਪਾ ਕਰਕੇ ਜੀ ਮੇਲੋ ਬਾਬਾ ਜੀ।
ਕਿਰਪਾ ਕਰਕੇ ਜੀ
ਕਿਰਪਾ ਕਰਕੇ ਮੇਲੋ ਬਾਬਾ ਜੀ, ਕਿਰਪਾ ਕਰਕੇ ਮੇਲੋ ਬਾਬਾ ਜੀ।
ਕਿਰਪਾ ਕਰਕੇ ਜੀ ਮੇਲੋ ਬਾਬਾ ਜੀ, ਕਿਰਪਾ ਕਰਕੇ ਜੀ ਮੇਲੋ ਬਾਬਾ ਜੀ।
ਕਿਰਪਾ ਕਰਕੇ ਜੀ
ਮੇਲੋ ਬਾਬਾ ਜੀ, ਕਿਰਪਾ ਕਰਕੇ ਜੀ ਮੇਲੋ ਬਾਬਾ ਜੀ।
ਖੋਟੇ ਕਰਮਾਂ ਨੇ ਵਿਛੋੜਿਆ ਤੇਰਿਆਂ ਚਰਨਾਂ ਤੋਂ, ਵਿਛੋੜਿਆ ਤੇਰਿਆਂ ਚਰਨਾਂ ਤੋਂ, ਵਿਛੋੜਿਆ ਤੇਰਿਆਂ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰਿਆਂ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ।
ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਜੀ। ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਕਿਰਪਾ ਕਰਕੇ ਮੇਲੋ ਬਾਬਾ ਜੀ। ਜੀ ਖੋਟੇ ਕਰਮਾਂ ਨੇ ਵਿਛੋੜਿਆ ਤੇਰੇ ਚਰਨਾਂ ਤੋਂ, ਜੀ ਕਿਰਪਾ ਕਰਕੇ ਮੇਲੋ ਬਾਬਾ ਜੀ।
ਦੇਖ ਨਾ ਲੇਖ ਮੱਥੇ ਦੇ ਮੇਰੇ ਕਰਮਾਂ ਤੇ ਨਾ ਜਾਵੀਂ, ਰਹਿਮਤ ਦੀ ਪਰਕਾਨੀ ਬਾਬਾ ਲੀਕ ਇਹਨਾਂ ਤੇ ਲਾਵੀਂ। ਸਤਿਗੁਰੂ ਜੀ ਕਿਰਪਾ ਕਰੋ, ਖੋਟੇ ਕਰਮ ਸੀ ਸਾਨੂੰ ਸਿਆਣ ਨਹੀਂ ਆਈ, ਆਪਣੇ ਚਰਨਾਂ ਦੇ ਨਾਲ ਮੇਲ ਲਓ। ਕਹਿੰਦੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਸੰਗਤ ਕਰਦੀ ਹੈ, ਸਤਿਗੁਰਾਂ ਨੇ ਬੜੀਆਂ ਬਖਸ਼ਿਸ਼ਾਂ ਰਹਿਮਤਾਂ ਵਰਤਾਈਆਂ, ਕਿਉਂਕਿ ਨਿਮਰਤਾ ਦੇ ਭੰਡਾਰ ਸੀ।